ਕਰੋ, ਨਾਲੀਆਂ ਭਰੀ ਜਾਂਦੀਆਂ, ਭਰਦੀਆਂ ਜਾਂਦੀਆਂ। ਆ ਵੀਰ ਸਬਜ਼ੀ ਵੇਚਣ ਵਾਲਾ ਇਹਦੇ ਖਲੋਤਾ। Hello guys, welcome to my new vlog. ਹੁਣ ਖਲੋਤਾ ਮੇਰੇ ਲਾਗੇ ਇੰਦਰ, ਮੈਂ ਤੇ ਆਪਦੇ ਧਿਆਨ ਹੀ ਆ ਗਾੜੀ ਇੰਦਰ ਨਿਕਲਾ। ਤੇ ਅੱਜ ਦਾ ਮੌਸਮ ਤੁਹਾਨੂੰ ਵਿਖਾਉਣਾ, ਚੈੱਕ ਕਰੋ।
ਮੌਸਮ ਕਾਹਦਾ ਹੈ, ਲਾਲਾ ਲਾਲਾ ਹੀ ਪਈ।
ਲਾਲਾ ਲਾਲਾ ਹੋਈ ਪਈ, ਬੱਦਲ ਬੱਦਲ ਵੇਖੋ ਕਿੰਨਾ ਆ ਗਿਆ।
ਮੀਂਹ ਨਹੀਂ ਹੋਣਾ ਬਾਰੇ ਇੰਨਾ ਮੈਨੂੰ ਪਤਾ।
ਸਹੀ ਗੱਲ, ਬੱਦਲ ਆ ਜਾਂਦਾ ਤਾਂ ਮੀਂਹ ਆਉਂਦਾ ਨਹੀਂ, ਪਰ ਵੇਖੋ ਜੇ ਆਇਆ ਤਾਂ ਆਊ ਬਹੁਤ। ਅੱਜ ਦਾ ਵਲੌਗ ਮੈਂ ਕਰਦਾ ਸਵੇਰੇ ਸਵੇਰੇ ਸਟਾਰਟ। ਕੋਈ ਕੰਮ ਕਰਨ ਹੈਗਾ ਅੱਜ?
ਵਾਧੂ ਕੰਮ ਪਿਆ ਆ, ਹੌਲੀ ਹੌਲੀ ਦੱਸਾਂਗੇ ਤੁਹਾਨੂੰ।
ਚਲੋ ਹਾਂ,
ਉਹ ਇੱਕ ਸੀਮੈਂਟ ਜਿਹਾ ਪਾਉਣਾ ਉੱਤੇ ਇੱਟਾਂ 'ਚ ਨਾ, ਉਹ ਕਾਕਰੋਚ ਜਿਹੇ ਨਿਕਲਦੇ ਆ, ਉੱਤੇ ਸੀਮੈਂਟ ਪਾ ਕੇ ਕਰ ਦੇਣਾ ਉਹਨੂੰ ਪੂਰਾ।
ਇੱਕ ਸੀਮੈਂਟ ਪਾਉਣਾ ਤੇ ਇੱਕ ਮੈਂ ਖਾਦ ਪਾ ਕੇ ਹਟਿਆ ਬੂਟਿਆਂ ਨੂੰ। ਤੁਹਾਨੂੰ ਦੱਸਿਆ ਨਾ ਅੱਗੇ ਵੀ ਬੂਟਿਆਂ ਦਾ ਸ਼ੌਂਕ ਹੈ ਤੇ ਉਹਦਾ ਕਰਕੇ ਖਾਦ ਪਾ ਕੇ ਹਟਿਆ। ਇਹ 'ਚ ਵੇਖੋ, ਇਹਦੇ ਵਿੱਚ ਪਾ ਕੇ ਨਾਲ ਹੀ ਪਾਣੀ ਪਾ ਦਿੱਤਾ। ਆਹ ਵੀ ਖਾਦ ਪਾਈ ਡਾਇਆ ਹੈ।
ਤੁਲਸੀ ਤੇ ਮੰਜਰੀ ਆ ਕਿੰਨੀ ਆਈ ਮੰਜਰੀ, ਤੁਲਸੀ ਦੇ ਉੱਤੇ ਮੰਜਰੀ ਕਿੰਨੀ ਆਈ ਉਹਨੂੰ। ਮੈਂ ਨੈਟ ਤੇ ਸੁਣਿਆ ਤੇ ਮੰਜਰੀ ਆਈ ਹੈ, ਪਤਾ ਨਹੀਂ ਪੰਜਾਬੀ ਚ ਕੀ ਕਹਿੰਦੇ ਆ ਮੰਜਰੀ, ਇਹਦਾ ਪੰਜਾਬੀ ਚ ਮੰਜਰੀ ਕਹਿੰਦੇ,
ਚੰਗੀ ਹੁੰਦੀ ਕਹਿੰਦੇ ਤੁਲਸੀ ਉੱਪਰ ਨਾ ਮੁੰਜਰੀ ਆਉਣੀ ਚੰਗੀ ਹੁੰਦੀ ਆ ਜਿਹੜੀ ਚੀਜ਼ ਤੇ। ਪੰਜਾਬੀ ਵੀ ਇਦਾਂ, ਹਿੰਦੀ 'ਚ ਮੁੰਜਰੀ ਕਹਿੰਦੇ ਆ।
ਹਿੰਦੀ ਚ ਤੇ ਮੁੰਜਰੀ ਕਹਿੰਦੇ।
ਹਾਂ, ਤੇ ਕਹਿੰਦੇ ਚੰਗੀ ਹੁੰਦੀ ਹੈ ਤੇ ਆਉਣੀ, ਮਤਲਬ ਵੀ ਨੈਟ ਤੇ ਆਪਾਂ ਵੇਖਿਆ, ਆਪਾਂ ਨੂੰ ਤਾਂ ਖਾਸ ਵੀ ਇੰਨਾ ਜਾਣਕਾਰੀ ਨਹੀਂ ਹੈਗੀ।
ਇਹਦੇ ਚ ਬੀਜ ਵੀ ਹੁੰਦੇ ਹਨਾ।
ਆਪਾਂ ਨੇ YouTube ਤੇ ਵੇਖਿਆ ਸੀ। ਓਏ ਵਿੱਚ ਉਹਨਾਂ ਤੋਂ ਚੀਜ਼ ਨਿਕਲ ਆਈ, ਉਹ ਕੀੜਾ ਨਿਕਲ ਆਇਆ।
ਕੀੜਾ ਜਿਹਾ ਨਿਕਲਿਆ
ਮੈਂ ਕਰਕੇ ਲੱਗਾ ਬੀਜ ਕੱਢਣ ਲੱਗਾ ਵਿੱਚੋਂ, ਬੀਜ ਜਿਹੜੇ ਬੀਜ ਹੁੰਦੇ ਆ, ਤੇ ਵਿੱਚ ਉਹ ਕੀੜਾ ਨਿਕਲ ਆਇਆ। ਤੇ ਆ ਵੇਖੋ ਉੱਪਰੋਂ ਪਪੀਤੇ ਲੱਗ ਗਏ ਆ, ਉੱਪਰੋਂ ਪਪੀਤੇ ਲੱਗੇ ਆ ਤੇ ਥੱਲੇ ਤੇ ਲੱਗੇ ਲੱਗੇ ਸੀ। ਤੇ ਫੁੱਲ ਵਿਖਾਉਣਾ ਤੁਹਾਨੂੰ ਅੱਜ, ਫੁੱਲ ਕਿੰਨੇ ਬਹੁਤ ਸੋਹਣੇ ਖਿੜੇ ਆ।
ਹੁਣ।
ਇਹ ਦੇਖੋ ਫੁੱਲਾਂ ਦੀ ਵੀ ਪੂਰੀ ਐ ਅੱਤ ਹੋਈ ਪਈ। ਕਿੰਨੇ ਗੁਲਾਬੀ, ਕਿਹੜੇ ਕਿਹੜੇ ਗੁਲਾਬੀ, ਪੀਲੇ, ਲਾਲ, ਚਿੱਟੇ, ਚਾਰ ਪੰਜ ਕਲਰ ਆ। ਤੇ ਆਹ ਜਿਹੜਾ ਫੁੱਲ ਤੁਹਾਨੂੰ ਦੱਸ ਦਿੰਦਾ ਬੂਟਾ, ਤੇ ਇਹਨੂੰ ਮਤਲਬ ਵੀ ਆਹ ਜਿਹੜਾ ਇਹਨੂੰ ਵੀ ਆ ਵੇਖੋ ਕਿੰਨੇ ਸੋਹਣੇ ਲੱਗੇ ਫੁੱਲ, ਪਿੰਕ ਪਿੰਕ ਜੇ। ਜ਼ਿਆਦਾਤਰ ਸਾਡੇ ਘਰੇ ਪਿੰਕ ਹੀ ਆ, ਸਦਾ ਬਹਾਰ ਦੇ ਫੁੱਲ ਇਹਨੂੰ ਪਿੰਕ। ਹੁਣ ਮੀਂਹ ਆਵੇ ਨਾ, ਮੀਂਹ ਆਏ ਤੇ ਬਹੁਤ ਵਧੀਆ, ਮਤਲਬ ਵੀ ਇਹ ਬੂਟਿਆਂ ਦੀ ਗਰੋਥ ਚੰਗੀ ਹੋਊਗੀ ਮੀਂਹ ਆਉਣ ਦਾ ਕਾਰਨ, ਕਿਉਂਕਿ ਜਿਹੜੀ ਨੇਚਰਲ ਹੁਣ ਨਾ ਬਾਰਿਸ਼ ਦਾ, ਨੇਚਰਲ ਬਾਰਿਸ਼ ਦਾ ਪਾਣੀ ਪੈਣਾ, ਉਹਦੇ ਨਾਲ ਜ਼ਿਆਦਾ ਗਰੋਥ ਕਰਦੇ ਕਹਿੰਦੇ ਜਿਹੜੇ ਆਪਣੇ ਪੌਦੇ ਪਾਦੇ ਹੁੰਦੇ ਆ, ਉਹਦਾ ਇਹ ਹੁੰਦਾ। ਉਹਦਾ ਮੈਂ ਖਾਦ ਖੂਦ ਪਾਈ ਇੱਕ ਵਾਰ।
ਹਿਸਾਬ ਲਾਈ ਕਿੰਨਾ ਕੁ ਹੁੰਦਾ
ਆ ਵੇਖੋ ਕੀ ਪਾਈ ਆ,
35 ਗੁਣਾ 23 ਕਿੰਨੇ ਕਿੰਨਾ?
35 ਗੁਣਾ 23 ਕਰਦੇ ਆ। ਸੋ ਗਏ ਤੁਹਾਨੂੰ ਮੈਂ ਕਹਿਣਾ ਬੱਦਲ ਇਹ ਹੋਰ ਜ਼ਿਆਦਾ ਵੱਧ ਗਿਆ, ਤੇ ਦੇਖੋ ਬਹੁਤ ਜ਼ਿਆਦਾ ਵੱਧ ਗਿਆ ਬੱਦਲ।
ਹੋ ਗਿਆ।
पर बारिश मुझे नहीं लगता होगी, पर देखते हैं, अगर हो गई तो ठीक है, नहीं होगी तो तब भी ठीक है। और वीर बैठा है वहाँ पे, भाई बना रहा है व्लॉग।
वो यहाँ पे डकेश बैठा है वहाँ पे, इधर बना रहा व्लॉग यहाँ पर।
ये क्लोज अप शॉट है।
क्लोज अप शॉट लेना हो ना, ऐसे नहीं, ऐसे लिया जाता है। ये देखो डकेश ਦੇਖਦਾ ਆਪਣੇ ਵੱਲ। ਕੀ ਹੋਇਆ ਹੈ?
ਮੋਟਰ ਲਾਉਣੀ ਸਿੱਧੀ ਆਣ ਲਈ ਆਉਣ ਨਹੀਂ ਚਾਚਾ ਕੇ।
ਮੰਮੀ ਨੇ ਸਿੱਧਾ ਪਾਣੀ ਚਾਚੇ ਦੇ ਪੈਰਾਂ ਤੇ ਪਾਤਾ ਉੱਤੇ ਇਹਦੇ।
ਭੱਜ ਕੇ ਬਚੇ, ਭੱਜ ਕੇ।
ਭੱਜ ਕੇ ਬਚਣਾ ਪੈਂਦਾ ਆ ਤੇ।
ਹਨੇਰਾ ਹਾਂ ਹੋ ਗਿਆ।
ਇਹਦੇ ਜਿੰਨਾ ਬਚੋਗੇ ਨਾ ਵਧੀਆ। ਮੈਂ ਖਲੋਤਾ ਪਪੀਤੇ ਥੱਲੇ। ਇੱਕ ਗੱਲ ਹੈਗੀ ਤੇ ਮੀਂਹ ਮਾੜਾ ਮਾੜਾ, ਇਹ ਮਾੜੇ ਮੋੜ ਮੀਂਹ ਦੇ ਇਸੇ ਪਾਣੀ ਨਹੀਂ ਪੈਂਦਾ, ਪਪੀਤੇ ਦੇ ਪੱਤੇ ਵੱਡੇ ਹੁੰਦੇ ਨਾ। ਲੈ ਲਓ ਭਾਈ ਸਭ ਸੂਟ ਸਾਟ ਬੱਚਿਆਂ ਦੇ। ਮਿੱਤਰੋ, ਚੈੱਕ ਕਰੋ, ਹਵਾਏਂ ਨਾਲ ਹਵਾਏਂ ਵੀ ਆ ਗਈਆਂ। ਇਹ ਦੇਖੋ, ਹਵਾ ਵੀ ਆ ਗਈ ਤੇ ਬੱਦਲ ਵੀ ਆ ਗਿਆ।
ਨਿੱਕੇ ਹੁੰਦੇ ਐਂ ਲਮਕ ਕੇ ਝੂਟੇ ਲੈਂਦੇ ਹੁੰਦੇ ਹਾਂ ਏਦਾਂ ਕਰਕੇ, ਚੇਤਾ ਹੋਵੇ ਨਾ ਐਂ ਕਰਕੇ ਨਾ।
ये आज छोटे होने की खूबियां। ये कैसे इधर है? आगे रोको गई करना इन्हें। ਸੋ ਗਾਇਸ, ਇੱਧਰ ਚੈੱਕ ਕਰੋ, ਓਏ ਮਿੱਟੀ ਨੇਰ ਉੱਡਣ ਡਿਆ।
ਓਏ ਮੀਂਹ ਵੀ ਆ ਗਿਆ ਜੀ, ਪਾਣੀ ਨਾਲੀ ਜਿਹਾ ਥੋੜਾ ਆਉਂਦਾ ਲੱਗਦਾ ਪਾਣੀ ਉੱਤੇ।
ਨਾਲੀ ਜਾਨੀ ਮੀਂਹ ਆ ਗਿਆ ਵਾ।
ਮੀਂਹ ਆ ਗਿਆ ਵਾ, ਲੰਘ ਚੱਲਾ ਬੱਦਲ।
ਆ ਥੱਲੇ ਕਣੀਆਂ ਹੀ ਆ, ਵੇਖ ਲੈ। ਆ ਹੱਥ ਤੇ ਵੱਜ ਗਈ।
ਚੰਗਾ ਹਵਾ ਪਰਾਂ ਸੀ ਘੱਟਾ ਸਾਰਾ।
ਵੇਖੋ ਧੂੜ ਕਿੰਨੀ ਉੱਡਣ ਡਈ।
ਨਹੀਂ ਫੇਰ।
ਹੋਰ ਘਟਾ ਆ ਗਿਆ ਇੱਕਦਮ ਹੀ ਦੇਖੋ।
ਉਹਨਾਂ ਦੀ ਤਾਂ ਕਰਾਈ ਲੈਣੀ ਵੱਧ।
ਗਾਇਸ, ਅਜੇ ਤੇ ਬਾਰਿਸ਼ ਦੇ ਮਾੜਾ ਮਾੜਾ ਮਾੜੀ ਮਾੜੀ ਕਣੀਆਂ ਹੀ ਆਉਣ ਡੈ ਪਈਆਂ। ਇਹ ਤੁਹਾਨੂੰ ਕਹਿਣਾ ਮੀਂਹ ਬਹੁਤ ਆਉਣ ਵਾਲਾ। ਚੈੱਕ ਕਰੋ, ਨਾਲੀਆਂ ਭਰੀ ਜਾਂਦੀਆਂ, ਭਰਦੀਆਂ ਜਾਂਦੀਆਂ। ਆ ਵੀਰ ਸਬਜ਼ੀ ਵੇਚਣ ਵਾਲਾ ਇਹਦੇ ਖਲੋਤਾ ਸੀ ਵਿਚਾਰਾ ਮੀਂਹ 'ਚ। ਉਹਨੇ ਫਿਰ ਘਰੇ ਆਵਾਜ਼ ਮਾਰੀ ਤੇ ਅਸੀਂ ਉਹ ਅਹਿਸਾਨ ਵਾਲੀ ਗੱਲ ਨਹੀਂ, ਵੈਸੇ ਆਵਾਜ਼ ਮਾਰੀ ਇਨਸਾਨੀਅਤ ਦੇ ਨਾਤੇ। ਤੇ ਵਿਚਾਰਾ ਚਲੋ ਘਰੇ ਬੈਠਾ ਵਾ, ਵਧੀਆ ਵਾ, ਭਿੱਜ ਜਾਣਾ ਉਹਦਾ ਸਾਰਾ ਵਿਚਾਰੇ ਨੇ। ਦੇਖੋ ਪਾਣੀ, ਨਾਲੀਆਂ ਭਰੀਆਂ ਜਾਣ ਡੀਆਂ, ਇੱਧਰ ਦੇਖੋ। ਐ ਡੱਕਿਓ ਕੰਮ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ, ਮੀਂਹ ਮੀਂਹ ਹੋ ਗਿਆ। ਮੈਂ ਛਤਰੀ ਲੈ ਕੇ ਨਿਕਲਿਆ ਬਾਹਰ ਸਾਰਾ। ਇੱਧਰ ਦੇਖੋ, ਆਹਾ ਹਾ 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 ਹਾ। ਦੇਖੋ ਇੱਧਰ ਬਹੁਤ ਜ਼ਿਆਦਾ ਮੀਂਹ ਤੇਜ਼ ਆ। ਮੀਂਹ ਨੇ ਤੇ ਧਨਾ ਧੰਨ ਕਰਾਤੀ, ਅੱਤ ਕਰਾਤੀ ਪੂਰੀ ਕੇ ਗੱਲ ਕਾਹਦੀ।
ਪਨਾਲੇ ਵਗਾ ਤੇ ਪਨਾਲੇ ਆ ਵੀਰ ਦੀ ਰੇਹੜੀ ਆ ਉਹਦੀ। ਪੂਰੇ ਪੂਰੇ ਪਨਾਲੇ ਵਗ ਗਏ ਪੂਰੇ। ਵੇਖੋ ਪਾਣੀ ਵਗਣ ਡਿਆ ਕਿਦਾਂ। ਮੂੰਹ ਫੋਨ ਬਾਹਰ ਵੀ ਨਹੀਂ ਨਾ ਕੱਢ ਸਕਦੇ, ਆਈਫੋਨ ਹੋਵੇ ਬੰਦਾ ਬਾਹਰ ਕੱਢ ਲੇ, ਛਤਰੀ ਥੱਲੇ ਰੱਖਣਾ ਪੈਂਦਾ। ਹੈਲੋ ਗਾਇਸ, ਮੀਂਹ ਤੇ ਹੋ ਗਿਆ ਘੱਟ, ਅੱਗੇ ਬਹੁਤ ਜ਼ਿਆਦਾ ਮੀਂਹ ਪੈਣ ਡਿਆ, ਹੁਣ ਅੱਗੇ ਪੈ ਗਿਆ ਫਰਕ ਮੀਂਹ ਦਾ। ਤੇ ਪਹਿਲਾਂ ਇਹ ਨਾਲੀਆਂ ਭਰੀਆਂ ਜਾਣ ਡੀਆਂ ਤੇ ਇਹ ਵੀ ਹੋ ਗਿਆ ਬਰਾਬਰ। ਤੇ ਵੀਰ ਵੀ ਚੱਲ ਚੱਲਿਆ ਆਪਣਾ, ਕਹਿੰਦਾ ਜਾਣਾ ਵਾ, ਨਹੀਂ ਰੱਖਿਆ ਬਹਿ ਜਾ ਘੜੀ। ਪਾਣੀ ਜ਼ਿਆਦਾ ਖਲੋ ਗਿਆ ਵੀਰ ਵਿੱਚ, ਸਬਜੀ ਸੁਬਜੀ ਸਾਰੀ ਭੇਜਣੀ ਨਾ। ਚੁਕਾਵਾਂ ਨਾਲ ਤੇਰੇ ਮਾਵਾਂ ਪਰੇ ਚੁਕਾਵਾਂ ਇੱਧਰਲੀ ਸਾਈਡ ਤੋਂ। ਇੱਕ ਮਿੰਟ, ਚਲੋ ਇੱਕ ਮਿੰਟ ਖਲੋ ਜਾਓ। ਸੋ ਹੇ ਗਾਇਸ, ਹੁਣ ਪੁੱਟ ਕੇ ਖੜਨੇ ਮੈਂ ਟਾਹਲੀਆਂ। ਬਾਬਾ ਜੀ ਨੇ ਕਿਹਾ ਟਾਹਲੀਆਂ ਪੁੱਟ ਕੇ ਲੈ, ਟਾਹਲੀਆਂ ਲਾਉਣੀਆਂ ਵਾ। ਤੇ ਸਾਡੇ ਘਰੇ ਉੱਗੀਆਂ ਸੀ ਤੇ ਮੈਂ ਕਿਹਾ ਚੱਲ ਲੈ ਜਾਈਏ। ਤੇ ਸਰਪੰਚ ਸਾਹਿਬ, ਸਰਪੰਚ ਸਾਹਿਬ ਕੀ ਹਾਲ ਆ?
ਇੱਥੇ ਲਾਉਣੀਆਂ
ਇਹ ਬਾਬੇ ਘਰੇ ਆ ਤਾਂ ਲੈ ਜਾਈਏ ਟਾਹਲੀਆਂ। ਇਹ ਆ ਵੀ ਜਦੋਂ ਮਿੱਟੀ ਮੁੱਟੀ ਨਾਲ ਖੜੀ ਆ, ਮਿੱਟੀ ਫਿਰ ਉੱਥੇ ਪਾਉਣੀ ਪੈਣੀ ਸੀ, ਇੱਦਾਂ ਪੁੱਟੀ ਗਈ ਆਸਾਨੀ ਨਾਲ ਹੀ। ਤੇ ਲੈ ਜਾਂਦੇ ਇਦਾਂ ਹੀ, ਆਪੇ ਲਾ ਲੈਣਗੇ। ਤੇ ਅੱਜ ਮੌਸਮ ਵੇਖੋ, ਸਵੇਰ ਦੇ ਮੀਂਹ ਸਵੇਰ ਦਾ ਪੈਣ ਡਿਆ ਇੱਥੇ, ਹੁਣ ਹਟਿਆ। ਗਾਇਸ ਉਦਾਂ ਤਾਂ ਪੂਰੀ ਹਨਾ ਹਨੇਰਾ ਹੋ ਗਿਆ। ਇੱਧਰ ਦੇਖੋ, ਇੱਧਰਲੀ ਸਾਈਡ ਤੇ ਕਿਦਾਂ ਲਾਲ ਲਾਲ ਬੱਦਲ ਜਿਹਾ ਪਿਆ, ਕਿੰਨਾ ਵਧੀਆ ਲੱਗਣ ਡਿਆ, ਸੀਨਰੀ ਜਿਹੀ ਬਣੀ ਇੱਕ। ਉਧਰ ਆ ਇੱਧਰਲੀ ਸਾਈਡ ਸਾਰਾ ਹਨੇਰਾ ਹੋ ਗਿਆ।